ਹਾਂਜੀ ਦੋਸਤੋ, ਕੀ ਹਾਲ ਚਾਲ ਹੈ? ਆਪਾਂ ਲੈ ਕੇ ਆਏ ਤੁਹਾਡੇ ਵਾਸਤੇ funny ਵੀਡੀਓ। ਜੇ ਤੁਹਾਨੂੰ ਮੇਰੀ ਵੀਡੀਓ ਵਧੀਆ ਲੱਗੇ ਤੇ ਵੀਡੀਓ ਤੇ ਲਾਈਕ, ਕਮੈਂਟ, ਸ਼ੇਅਰ ਕਰਕੇ ਜਰੂਰ ਦੱਸ ਦਿਓ। ਨਾਲੇ ਇਹ ਆਪਣਾ ਚੈਨਲ ਸਿਰਫ ਐਂਟਰਟੇਨਮੈਂਟ ਵਾਸਤੇ ਆ, ਕੋਈ ਵੀ ਦਿਲ ਤੇ ਗੱਲ ਨਾ ਲਾਵੇ।
तो चलिए शुरू करते हैं।
ਬਹੁਤ ਭੈੜੀ ਮੌਤ ਮਰਿਆ, ਰੱਬ ਇਸ ਦੀ ਆਤਮਾ ਨੂੰ ਸ਼ਾਂਤੀ ਦੇਵੇ। ਸਫਾਈਆਂ ਕਰਦਾ ਕਰਦਾ ਵੀਡੀਓ ਬਣਾਉਣ ਲੱਗ ਪਿਆ।
ਤੈਨੂੰ ਕਿਉਂ ਖਬਰ ਨਹੀਂ ਤਾਂ ਚਾਹੁੰਦੀ ਹਾਂ ਤੈਨੂੰ ਕਿਉਂ।
ਜੇ ਕਿਸੇ ਨੂੰ ਕੁਝ ਚੰਗਾ ਨਹੀਂ ਬੋਲ ਸਕਦੇ ਤਾਂ ਗਾਲਾਂ ਜ਼ਰੂਰ ਕੱਢਿਆ ਕਰੋ। ਓਨਾ ਚਿਰ ਨਾ ਹਟੀ ਜਿੰਨਾ ਚਿਰ ਅਗਲੇ ਨੇ ਛਾਤੀ 'ਚ ਲੱਤਾਂ ਨਾ ਮਾਰੀਆਂ। ਇਹ ਚਪੇੜਾਂ ਖਾਈ ਖੜਾ ਬਸ। ਜੇ ਕਿਤੇ ਲਾੜੇ ਕੋਲ ਕਿਰਪਾਨ ਹੁੰਦੀ, ਹੁਣ ਉਹਨੇ ਤੇਰੇ ਕਦੇ ਦੇ ਸਪੋਲੀਏ ਲਾਏ ਹੋਣੇ ਸੀ।
ਲਓ ਜੀ, ਗੁੜ ਨੂੰ ਇਹਦੇ ਵਿੱਚ ਪਾਤਾ, ਮਿਕਸ ਕਰੀ ਜਾਂਦੇ ਹਾਂ। ਮੈਂ ਥੋੜਾ ਸੁੱਕ ਭਰੂਰਾ ਰਹਿ ਗਿਆ ਕਿ ਸਹੀ ਹੈ?
ਨਹੀਂ, ਮੈਂ ਦੇਖੋ ਸਹੀ ਕਿੰਨੀ ਬਣੂ।
ਮੈਨੂੰ ਤਾਂ ਮਿੱਟੀ ਲੱਗਦੀ ਆ ਬੱਠਲ 'ਚ ਪਾਈ। ਇਸੇ ਬੱਠਲ ਵਿੱਚ ਇਹ ਗੋਹਾ ਸੁੱਟਦੇ ਨੇ, ਇਸੇ ਵਿੱਚ ਇਹਨਾਂ ਨੇ ਪੰਜੀਰੀ ਬਣਾ ਲਈ।
ਹਾਂ, ਸਹੀ ਬਣ ਗਈ। ਪੂਰਾ ਮਿਲਾ ਲੈਣਾ ਸੀ ਇੱਕ ਵਾਰੀ। ਹਾਂ, ਘਿਓ ਜਿਹਾ ਨਿਕਲਦਾ ਨਾ।
ਪੰਜੀਰੀ ਘੱਟ ਤੇ ਤਾਰਾ ਫੀਡ ਜ਼ਿਆਦਾ ਲੱਗਦੀ। ਜਿਹੜੀਆਂ ਪਿੰਨੀਆਂ ਬਣਾ ਰਹੀ ਆ ਨਾ, ਦੋ ਦਿਨ ਬਾਅਦ ਕੰਧ 'ਚ ਮਾਰ ਕੇ ਭੰਨਣੀ ਪੈਣੀ।
ਯਾਰ ਤੇਰਾ ਸੁਣਿਆ ਭਰੇਗਾ ਵੇਚਦਾ ਨੀ ਬਿੱਲੋ ਯਾਰ ਤੇਰਾ, ਰਾਂਝਾ ਤੇਰਾ ਸੁਣਿਆ।
ਮੰਨ ਚਾਹੇ ਨਾ ਮੰਨ, ਖਾਦੇ ਤੂੰ ਵੀ ਆ।
ਸੁਣਿਆ ਭਰੇਗਾ ਵੇਚਦਾ ਨੀ ਬਿੱਲੋ ਯਾਰ ਤੇਰਾ।
ਮੈਨੂੰ ਲੱਗਦਾ ਦੋ ਤਿੰਨ ਤੂੰ ਆਪ ਖਾਈ ਬੈਠਾ, ਲੋਰ 'ਚ ਹੀ ਨੱਚੀ ਜਾਨਾ।
ਆ ਤੇਰੇ ਪਿੱਛੇ ਮੁਗਲਾਂ ਦੇ ਕਿਲੇ ਲੁੱਟ ਲਊਂ, ਸਣੇ ਸਰਪੰਚ ਸਾਰਾ ਪਿੰਡ।
ਵੀਰ, ਰੋਜ਼ ਤੜਕੇ ਤੇਜ਼ਾਬ ਨਾਲ ਕੇਸੀ ਇਸ਼ਨਾਨ ਕਰਿਆ ਕਰ, ਸ਼ਾਇਦ ਫਰਕ ਪੈ ਜੇ।
ਪਿੰਡ ਕੁੱਟ ਦੂੰ।
ਹਾਂ, ਰੱਖੀ ਨਾ ਭੁਲੇਖਾ ਤੇਰੀ ਪੂੰਝ ਦਬ ਜੂ।
ਉਹ ਹਟ ਜਾ ਹਟ ਜਾ ਲਦੇਨ ਦਿਆ ਚੇਲਿਆ, ਤੇਰਾ ਨਰੇਗਾ ਵਾਲਾ ਕਾਰਡ ਕੱਢ ਦੂ ਸਰਪੰਚ। ਭਰਾਵਾ, ਸਾਡੀ ਕੋਈ ਪੈਨਸ਼ਨ ਹੀ ਲਾ ਦੇ ਜਿਸ ਨਾਲ ਅਸੀਂ ਤੀਰਥ ਸਥਾਨਾਂ ਦੀ ਯਾਤਰਾ ਤੇ ਕਰ ਆਈਏ। ਸਾਨੂੰ ਰੱਬ ਮਾਰੇ ਜਾਂ ਨਾ ਮਾਰੇ, ਇਹੋ ਜਿਹੀਆਂ ਵੀਡੀਓ ਵੇਖ ਕੇ ਵੈਸੇ ਵੀ ਮੌਤ ਆ ਹੀ ਜਾਂਦੀ। ਸਰਕਾਰ ਨੂੰ ਬੇਨਤੀ ਹੈ ਕਿ ਕਣਕ ਬੰਦ ਕਰਕੇ ਸਲਫਾਸ ਦਿੱਤੀ ਜਾਵੇ।
ਚੜੀ ਸੀ ਜਵਾਨੀ ਪੈਟਰੋਲ ਵਰਗੀ, ਲਿਸ਼ਕਦਾ ਸੀਗਾ ਤੇਰੇ ਗੋਟੇ ਨਾਲ ਦਾ।
ਕਿਉਂ ਹਿੱਟ ਗਾਣੇ ਨੂੰ ਫਲੌਪ ਕਰਨ ਤੇ ਤੁਲਿਆ, ਬਸ ਕਰ। ਸਹੁੰ ਲੱਗੇ ਵੀਰ, ਸਿੱਧੂ ਕਰਕੇ ਹੀ ਚੁੱਪ ਆਂ।
ਤੇਰੇ।
ਲੁੱਡੀ ਮੇਰੀ ਚੱਲੀ ਪੁਲੇ ਵਰਗੀ ਜੱਟ।
ਵੈਸੇ ਤਾਂ ਤੈਨੂੰ ਮਿਊਜ਼ਿਕ ਦੀ ਲੋੜ ਨਹੀਂ ਆ, ਤੂੰ ਬਸ ਜਨਰੇਟਰ ਚਲਾ ਕੇ ਨੱਚ ਲਿਆ ਕਰ।
ਖੂ ਆਪਣੇ ਤੇ ਕਲਮ ਕੱਲਾ ਖੂ ਆਪਣੇ ਤੇ ਖੇਤ ਨੂੰ
ਚਾਦਰਾ ਕਿਹੜੇ ਸਾਹ ਤੋਂ ਖੋਲਿਆ? ਤੂੰ ਇੱਧਰ ਤੁਰਿਆ ਫਿਰਦਾ, ਘਰੇ ਬਾਪੂ ਤੇਰਾ ਪਰਨਾ ਲੱਭੀ ਜਾਂਦਾ।
ਪਾਣੀ ਲਾਵਾਂ ਓਏ ਆ।
ਕਿਸੇ ਜੇ ਕਿਸੇ ਨੂੰ ਚੰਗਾ ਨਹੀਂ ਬੋਲ ਸਕਦੇ, ਗਾਲਾਂ ਜ਼ਰੂਰ ਕੱਢਿਆ ਕਰੋ। ਹਰਾਮ ਜਾਪ ਦਾ ਕਵਾੜੀਆ ਲੱਗਦਾ।
ਮੈਨੂੰ ਹੋਰਾਂ ਦਾ ਨਹੀਂ ਪਤਾ, ਸਾਡੇ ਆਲੇ ਜਦੋਂ ਬੈਠ
ਕੁੜੀ ਹੁੰਦੀ ਵਿਆਹ ਕੇ ਤੋਰ ਦਿੰਦੇ, ਪਰ ਤੇਰਾ ਕੀ ਕਰੀਏ? ਬਾਈ ਸਕੈਨਰ ਦੇਵੀਂ, ਲੱਖ ਦੀ ਲਾਹਨਤ ਪਾਉਣੀ ਸੀ।
ਹਰ ਚਾਲ ਵਿੱਚੋਂ ਖਾਣੀ ਮੈਂ ਸੁਣਾ ਮਾਰਦੇ ਲੱਖ ਚੁੱਕੀ ਟਿੱਕੀ ਲਾਈ ਕੱਲਾ।
ਭੋਰੀ ਚੱਲੋ, ਕਿਹੜਾ ਟੈਕਸ ਲੱਗਦਾ?
ਮੈਂ ਥੋੜੀ ਸਵੀਟ ਆ ਤੇ ਉਹ ਰੂੜਾ, ਗੱਲ ਕਰੇ ਜਾਂ ਨਾ ਕਰੇ ਉਹਦਾ ਮੂਡ।
ਅਸੀਂ ਤਾਂ ਸਕੂਲੇ ਬਸ ਫੁੱਲਾਂ ਨੂੰ ਪਾਣੀ ਦਿੰਦੇ ਰਹਿ ਗਏ। ਅਸੀਂ ਤਾਂ ਮੈਡਮਾਂ ਵਾਸਤੇ ਬਸ ਚਾਕ ਲੱਭਦੇ ਰਹਿ ਗਏ। ਅਸੀਂ ਤਾਂ ਸਾਰਾ ਦਿਨ ਪਿੱਛੇ ਬੈਠ ਕੇ ਖਾਈ ਜਾਂਦੇ ਸੀ।
ਮੈਨੂੰ ਪਤਾ ਆ ਮੈਂ ਉਹਨੂੰ ਠੀਕ ਕਰ ਲੂੰ।
ਅਸੀਂ ਤਾਂ ਸਕੂਲ ਚੌਲ ਖਾਣ ਹੀ ਜਾਂਦੇ ਸੀ। ਅਸੀਂ ਤਾਂ ਪਿੱਛੇ ਬੈਠ ਕੇ ਭੋਰਨ ਹੀ ਜਾਂਦੇ ਸੀ। ਇਹਨਾਂ ਕੰਮਾਂ ਤੋਂ ਤਾਂ ਅਸੀਂ ਵਾਂਝੇ ਰਹਿ ਗਏ। ਹਾਂਜੀ ਦੋਸਤੋ, ਅੱਜ ਦੀ ਵੀਡੀਓ ਬਸ ਆਪਾਂ ਇੱਥੇ ਹੀ ਖਤਮ ਕਰਦੇ ਹਾਂ। ਜੇ ਤੁਹਾਨੂੰ ਮੇਰੀ ਵੀਡੀਓ ਵਧੀਆ ਲੱਗੇ ਤੇ ਵੀਡੀਓ ਤੇ ਲਾਈਕ, ਕਮੈਂਟ, ਸ਼ੇਅਰ ਕਰਕੇ ਜਰੂਰ ਦੱਸ ਦਿਓ। ਨਾਲੇ ਆਪਣੇ ਚੈਨਲ ਨੂੰ ਕਰ ਲਓ ਸਬਸਕ੍ਰਾਈਬ। ਪੂਰੀ ਵੀਡੀਓ ਦੇਖਣ ਵਾਸਤੇ ਧੰਨਵਾਦ।